ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਬਾਰੇ ਦੱਸ ਦਿਓ।
शोभा यात्रा एक प्रेम का संदेश है। यीशु मसीह धर्म नहीं, जीवन बदलने के लिए आया है। इसलिए हम हजारों लाखों की भीड़ में लोगों के पास एक प्रेम का संदेश लेकर जा रहे हैं। जो यीशु मसीह के पास आता है, वो उसका जीवन बदल जाता है।
ਸਰ, ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਤੁਹਾਡੇ ਖੜੇ ਨੇ ਔਰ ਬਹੁਤ ਉਤਸ਼ਾਹ ਲੋਕਾਂ 'ਚ, ਕਿਸ ਤਰ੍ਹਾਂ ਦਾ ਲੱਗ ਰਿਹਾ?
आ, ये परमेश्वर का प्रेम है जिसने मुझे बदला है। आज हजारों लाखों लोगों की भीड़ है, किसी को पैसे देकर नहीं बुलाया गया, ये प्रेम के द्वारा है। जैसे आप आए हो, वैसे लोग आए हैं।
सर सर बहुत लोगों में उत्साह है और आ, लोग चाहते हैं कि हाँ भी सभी धर्म मिलकर एक साथ मनाएं।
देखो, मसीह का जो प्रेम है वो सब में है। आज आप प्रेम को घटता हुआ नहीं देखते, बढ़ता हुआ देखोगे। पर मैं आपको बताना चाहता हूं, ये इससे बढ़कर मनाया जाएगा यीशु मसीह के नाम में।
सर, क्या संदेश देना चाहेंगे?
संदेश यही है, एक भाईचारा कायम रहे, प्रेम का संदेश है। यीशु में आओ, यीशु जीवन बदलेगा आपका, धर्म कोई नहीं बदलता। ये प्रेम का संदेश लेकर जा रहे हैं हम गुरदासपुर के हर एक नगर पर। परमेश्वर किसी को बदलने के लिए, धर्म बदलने के लिए अगर वो आता, वो परमेश्वर ही नहीं है। मैं ना आता, मैं पाप में था, गुनाहों में था, गंदगी में था, खुदावंद ने मुझे बदला है। मेरा नाम करण वर्मा है। आज प्रॉफेट करण वर्मा के नाम से मुझे लोग जानते हैं। इसलिए मेरा कोई धर्म, मेरी कोई जात नहीं। जो परमेश्वर को मानता है उसकी कोई धर्म, कोई जात नहीं है। वो परमेश्वर को मानने वाला, उसका यही धर्म है।
ਹਾਂਜੀ ਭਾਜੀ, ਕੀ ਨਾਮ ਆ? ਜਿਹੜੀ ਅੱਜ ਸ਼ੋਭਾ ਯਾਤਰਾ ਪਹੁੰਚੀ ਆ, ਉਹਦੇ ਵਿੱਚ ਤੁਸੀਂ ਵੀ ਜਿਹੜਾ ਖਾਣ ਪੀਣ ਦੇ ਵਾਸਤੇ ਲਿਆਂਦੀ ਨਾ, ਕੀ ਕਹਿਣਾ ਚਾਹੁੰਦੇ?
ਸਾਰਿਆਂ ਤੋਂ ਪਹਿਲਾਂ ਅਸੀਂ ਆਪਣੇ ਖੁਦਾ ਦਾ ਨਾਮ ਲੈਂਦੇ ਹਾਂ, ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪ੍ਰਿੰਸ ਆ ਔਰ ਅਸੀਂ ਪਿੰਡ ਭੁਕਰਾ ਤੋਂ ਬਿਲੋਂਗ ਕਰਦੇ ਹਾਂ, ਗੁਰਦਾਸਪੁਰ। ਅਸੀਂ ਅੱਜ ਪਾਸਟਰ ਕਰਨ ਵਰਮਾ ਜੀ ਦੀ ਸ਼ੋਭਾ ਯਾਤਰਾ ਵਿੱਚ ਸਾਡੇ ਪਰਮੇਸ਼ਰ ਜੀ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ, ਕਿਉਂਕਿ ਸਾਰਿਆਂ ਨੂੰ ਪਤਾ ਵਾ ਕਿ ਹਰ ਤਰ੍ਹਾਂ ਦੀ ਹਰ ਸਾਲ ਮਨਾਇਆ ਜਾਂਦਾ ਵਾ ਬਹੁਤ ਧੂਮਧਾਮ ਦੇ ਨਾਲ। ਔਰ ਅਸੀਂ ਇਹ ਲੰਗਰ ਦੀ ਸੇਵਾ ਲੈ ਕੇ ਆਏ ਹਾਂ ਪਿੰਡ ਭੁਕਰਾ ਤੋਂ ਔਰ ਸਵੀਟ ਦੀ ਸੇਵਾ ਲੈ ਕੇ ਆਏ ਹਾਂ ਅਸੀਂ, ਤੇ ਅਸੀਂ ਬਹੁਤ ਹੀ ਧੂਮਧਾਮ ਦੇ ਨਾਲ ਕਰ ਰਹੇ ਹਾਂ ਔਰ ਪਿੰਡ ਦੇ ਪੂਰੇ ਸਹਿਯੋਗ ਦੇ ਨਾਲ ਕਰ ਰਹੇ ਹਾਂ ਜੀ। ਸਾਰਿਆਂ ਨੂੰ ਜੈ ਮਸੀਹ।
ਸਰ, ਇਹ ਕਿੰਨਵਾਂ ਲੰਗਰ ਲਗਾ ਰਹੇ ਤੁਸੀਂ?
ਇਹ ਸਰ ਫਸਟ ਟਾਈਮ ਹੀ ਆ।
ਅੱਛਾ, ਪਹਿਲਾਂ ਕਿੱਥੇ ਲਾ ਰਹੇ?
ਹਾਂਜੀ, ਨਹੀਂ, ਪਹਿਲੇ ਅਸੀਂ ਪਿੰਡ ਹੀ ਕਰਦੇ ਰਹੇ ਆ, ਇਸ ਟਾਈਮ ਫਸਟ ਟਾਈਮ ਹੀ ਆ।
ਪਿੰਡ ਪਿੰਡ ਹੀ ਕਰਦੇ।
ਮੈਂ ਇੱਥੇ ਲਾਇਆ ਬਾਜ਼ਾਰ।
ਸਰ, ਬਹੁਤ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ, ਉਹ ਸਵਾਗਤ ਕਰਨ ਵਾਸਤੇ ਜਿਹੜੇ ਆ ਤੇ ਖੜੇ ਨੇ, ਤੇ ਕਿਸ ਤਰ੍ਹਾਂ ਦਾ ਲੱਗਦਾ?
ਬਿਲਕੁਲ ਜੀ,
ਬਹੁਤ ਬਹੁਤ ਵਧੀਆ ਲੱਗਦਾ ਪਿਆ।
ਬਹੁਤ ਵਧੀਆ ਜੀ। ਸਾਡੇ ਖੁਦਾ ਦਾ ਨਾਮ ਆ, ਅਸੀਂ ਆਪਣੇ ਖੁਦਾ ਦਾ ਨਾਮ ਲਵਾਂਗੇ ਤੇ ਸਾਡਾ ਖੁਦਾ ਵੀ ਖੁਸ਼ ਹੁੰਦਾ ਵਾ ਜੀ, ਉੱਚਾ ਕਰੇਗਾ ਸਾਨੂੰ।
ਔਰ ਇਹ ਕਿਸੇ ਦਾ ਕਿਸੇ ਜਾਤ ਪਾਤ ਦਾ ਕੰਮ ਨਹੀਂ ਗਾ, ਇਹ ਸਾਰਿਆਂ ਦਾ ਸਾਂਝਾ ਲੰਗਰ ਹੁੰਦਾ ਵਾਗਾ ਔਰ ਸਾਡਾ ਖੁਦਾ ਇਹੀ ਸਿਖਾਉਂਦਾ ਵਾ ਕਿ ਸਾਰਿਆਂ ਨਾਲ ਪਿਆਰ ਕਰੋ।
ਆਪਸੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੇਖੋ ਜੀ, ਸਾਂਝ ਮਜ਼ਬੂਤ ਕਰਨ ਵਾਸਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਦੂਜੇ ਦੇ ਨਾਲ ਮਿਲ ਵੰਡ ਕੇ ਰਵੋ ਔਰ ਲੰਗਰ ਦੀ ਫਤਿਹ ਦੀ ਸਾਂਝ ਪਾਈਏ ਸਾਰੇ ਜਾਣੇ ਔਰ ਸਾਰੇ ਰਲ ਮਿਲ ਕੇ ਇਹਨਾਂ ਖੁਸ਼ੀਆਂ ਨੂੰ ਮਨਾਈਏ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਤੁਹਾਡੇ ਵੱਲੋਂ?
ਆਉਣ ਵਾਲੇ ਪ੍ਰੋਗਰਾਮ ਜੀ, ਇੱਕ ਤੇ ਅੱਜ ਸ਼ੋਭਾ ਯਾਤਰਾ ਦਾ ਵਾ ਔਰ ਇੱਕ ਚੌਵੀ ਦਸੰਬਰ ਦਾ ਵਾ ਔਰ ਪੱਚੀ ਦਾ ਵੀ ਆ ਔਰ ਨਵੇਂ ਸਾਲ ਦਾ ਵੀ ਆ ਜੀ।
ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਅਸੀਂ ਵਧਾਈ ਦੇ ਪਾਤਰ ਹਾਂ ਜੀ ਸਾਰਿਆਂ ਨੂੰ। ਇਹ ਮੀਡੀਆ ਦੇ ਰਾਹੀਂ ਅਸੀਂ ਤੁਹਾਡੇ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਾਰਿਆਂ ਦੇ ਵਧਾਈ ਦੇ ਪਾਤਰ ਹਾਂਗੇ ਔਰ ਸਾਰਿਆਂ ਨੂੰ ਬਹੁਤ ਸਾਰੀ ਵਧਾਈ ਦੇਣਾ ਚਾਹੁੰਦੇ ਹਾਂਗੇ ਅਸੀਂ।
ਸਾਰਿਆਂ ਨੂੰ ਜੈ ਮਸੀਹ ਦੀ ਔਰ ਸਾਰਿਆਂ ਨੂੰ ਵੱਡਾ ਦਿਨ ਦੀ ਮੁਬਾਰਕਾਂ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਜੋ ਕਿ ਅੱਜ ਕਰਨ ਵਰਮਾ ਮਨਿਸਟਰੀ ਵੱਲੋਂ ਸੋਲਾਂ ਦਸੰਬਰ ਨੂੰ ਸ਼ੋਭਾ ਯਾਤਰਾ ਗੁਰਦਾਸਪੁਰ ਵਿੱਚ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਸਾਰੇ ਗੁਰਦਾਸਪੁਰ ਵਾਲਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਸਾਰਾ ਪਾਸਟਰਾਂ ਨੇ ਔਰ ਇੱਥੇ ਦੀ ਸੰਗਤਾਂ ਨੇ ਬੜਾ ਸਾਥ ਦਿੱਤਾ। ਸੋ ਅਸੀਂ ਤਹਿ ਦਿਲ ਤੋਂ ਬੜਾ ਸ਼ੁਕਰਗੁਜ਼ਾਰ ਹਾਂ। ਤੁਹਾਨੂੰ ਸਾਰਿਆਂ ਨੂੰ ਮੈਰੀ ਕ੍ਰਿਸਮਸ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਔਰ ਬਹੁਤ ਲੋਕਾਂ ਦਾ।
ਬਿਲ ਬਿਲਕੁਲ ਜੀ, ਸੱਤ ਤੋਂ ਅੱਠ ਹਜ਼ਾਰ ਬੰਦਾ ਸਾਡੇ ਨਾਲ ਤੁਰ ਰਿਹਾ, ਪਿੱਛੇ ਤੱਕ ਹੈਗਾ ਜੀ, ਅੱਗੇ ਤੱਕ ਬਹੁਤ ਹੈਗਾ। ਤਾਂ ਇੱਦਾਂ ਹੀ ਅਸੀਂ ਹਰ ਸਾਲ ਅਸੀਂ ਸ਼ੋਭਾ ਯਾਤਰਾ ਕੱਢਦੇ ਰਵਾਂਗੇ। ਇਹ ਸਾਡਾ ਪਹਿਲੀ ਵਾਰੀ ਅਸੀਂ ਸ਼ੋਭਾ ਯਾਤਰਾ ਕੱਢੀ ਔਰ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਔਰ ਅਸੀਂ ਹਰ ਧਰਮਾਂ ਦੇ ਬੰਦਿਆਂ ਦਾ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਸਾਡੇ ਨਾਲ ਚੱਲੇ ਆ ਜੀ।